ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋ, ਵਧੀਆ ਹੋਵੋਗੇ। ਅੱਜ ਰੱਖੜੀ, ਅਸੀਂ ਚੱਲੇ ਹਾਂ ਰੱਖੜੀ ਬੰਨਣ। ਹਰਮਨ, ਕਿੱਥੇ ਚੱਲੇ ਆ?
ਨਾਨਕੇ।
ਨਾਨਕੇ। ਕਿਹਦੇ ਰੱਖੜੀ ਬੰਨਣ ਚੱਲੀ ਆ?
ਵੀਰੇ ਦੇ ਛੋਟੇ ਕਾਕੇ ਦੇ ਸਾਡੇ।
ਹਾਂ ਹਾਂ, ਮੇਰੇ ਭਤੀਜੇ ਦੇ। ਤੇ ਮੈਂ ਆਪਣੇ ਭਾਈ ਦੇ ਰੱਖੜੀ ਬੰਨਣ ਚੱਲੀ ਆ। ਤੇ ਅਸੀਂ ਹੁਣ ਚੱਲ ਪਏ ਆਟੋ 'ਚ ਬੈਠ ਕੇ। ਅਸੀਂ ਨੇ ਸਮਾਨ ਖਰੀਦ ਲਿਆ ਤੇ ਬੈਕ ਕੈਮਰਾ ਕਰੀ ਹਰਮਨ, ਬੈਕ ਕੈਮਰਾ, ਸਮਾਨ ਦਿਖਾਈਏ ਆਪਾਂ ਕੀ ਕੀ ਖਰੀਦਿਆ। ਆਹ ਅਸੀਂ ਲਿਆ ਸਮਾਨ, ਡੱਬੇ ਲਏ ਆ। ਅਹ ਮੇਰੀ ਭਰਜਾਈ ਵਾਸਤੇ ਚੱਪਲਾਂ ਲਈਆਂ ਨੇ, ਕਿਉਂਕਿ ਉਹ ਚੱਪਲ ਮੇਰੇ ਨਾਲ ਦਵਾਈ ਲੈਣ ਗਈ ਸੀਗੀ, ਉਹ ਟੁੱਟ ਗਈ ਸੀ। ਮੈਂ ਉਹਨੂੰ ਪੁੱਛਿਆ, ਮੈਂ ਚੱਪਲ ਲੈ ਕੇ ਮੇਰੇ ਵਾਸਤੇ ਚੱਪਲਾਂ ਲਈਆਂ ਨੇ, ਕਿਉਂਕਿ ਉਹਨੇ ਆਖਦਾ ਵੀ ਰੱਖੜੀ ਤੇ ਮੇਰੇ ਵਾਸਤੇ ਵੀ ਕੁਛ ਲੈ ਕੇ ਆਉਂਦੇ। ਤਾਂ ਕਰਕੇ ਫਿਰ ਚੱਲਦੇ ਆ। ਤੇ ਮੌਸਮ ਬਹੁਤ ਵਧੀਆ ਹੋ ਗਿਆ, ਬਾਹਰੇ ਬਾਰਿਸ਼ ਪੈ ਰਹੀ ਆ ਤੇ ਅਸੀਂ ਆਟੋ ਦੇ ਵਿੱਚ ਆ। ਪਾਪਾ ਨੂੰ ਕੋਈ ਕੰਮ ਪੈ ਗਿਆ ਸੀ, ਇਸ ਲਈ ਉਹ ਨਹੀਂ ਆ ਸਕਦੇ, ਕੰਮ ਕਰ ਰਹੇ ਸੀਗੇ। ਬਹੁਤ ਸੋਹਣਾ ਹੋ ਗਿਆ ਮੌਸਮ ਸੁਹਾਵਣਾ, ਹਲਕਾ ਹਲਕਾ ਮੀਂਹ ਪੈ ਰਿਹਾ, ਇਹ ਤੁਹਾਨੂੰ ਕੈਮਰੇ ਦੇ ਵਿੱਚ ਨਜ਼ਰ ਆ ਰਿਹਾ ਹੋਊਗਾ। ਬਸ ਆਪਾਂ ਥੋੜੇ ਟਾਈਮ 'ਚ ਪਹੁੰਚਣ ਵਾਲੇ ਆ। ਆਪਾਂ ਪਹੁੰਚ ਕੇ ਉੱਥੇ ਫਿਰ ਤੁਹਾਨੂੰ ਅੱਗੇ ਦੇ ਬਣੇ ਰਹੋ ਵੀਡੀਓ ਨਾਲ। ਆਓ ਚੱਲਦੇ ਹਾਂ। ਬਸ ਤੇਰੇ ਪਾਪਾ ਵਾਲੀ ਤਾਂ ਪਿੱਛੇ ਪਾ ਲੈਣ।
ਰੱਖੜੀ ਬਣਾ ਲਾ ਪਹਿਲਾਂ, ਰੱਖੜੀ ਬਣਾ ਦੇ, ਰੱਖ ਦੇ।
ਹਾਂ, ਇਹ ਮੈਂ ਆਨਲਾਈਨ ਮੰਗਾਇਆ ਸੀ, ਨੌ ਲਿਖਵਾ ਕੇ।
ਲਓ ਮਾਮੇ, ਤੁਸੀਂ ਬੰਨੋ ਕਾਕੇ ਦੇ, ਮੈਂ ਵੰਡਦਾ।
ਲੈ ਤੂੰ ਆਹ ਫੜ ਪਹਿਲਾਂ ਤਾਂ।
ਰੱਖ ਦੇ ਜੇ।
ਅਰੇ ਤੁਸੀਂ ਮਾਮੇ ਨੂੰ ਫੜਾ ਦੇ।
ਹੱਥ ਪਰਾਂ ਕਰ, ਹੱਥ ਪਰਾਂ ਕਰ। ਇੱਕ ਚ ਬਰਫੀ, ਇੱਕ ਚ ਰਸਗੁੱਲੀਆਂ।
ਬਰਫੀ ਵਾਲੇ ਖਾਣਾ।
ਬਰਫੀ ਵਾਲਾ ਖੋਲ।
ਚੱਪਲਾਂ ਅੰਦਰ ਰੱਖ।
ਹੁਣੇ ਲੈ ਕੇ ਆਈ ਆ ਤਾਂ ਮੈਂ।
ਮਾਮੀ ਸਾਡੀ ਬੇਚਾਰੀ ਬਿਮਾਰ। ਹਾਂ, ਮਾਮੀ ਦਾ ਸੂਟ ਵੀ ਨਹੀਂ ਪਾਇਆ। ਮਾਮੀ ਸੂਟ ਨਹੀਂ ਪਾਇਆ।
ਬਿਮਾਰ ਤਾਂ ਹੋ ਰਹੀ ਆ।
ਸੂਟ ਤਾਂ ਪਾ ਲੈਣਾ ਸੀ ਪਤਾ ਤਾਂ ਕਰ।
ਚੱਲ ਲੈ ਫੋਟੋ ਖਿੱਚਦੇ ਹੁਣ ਸਾਡੀ। ਅਗੇ ਕੀ ਕਰ, ਰੱਖੜੀ ਬਣਾ ਰਹੇ ਆ? ਬਰਫੀ ਆ ਗਈ ਹੈ, ਰਸਪਰੀਆਂ ਵੀ ਲਿਆਂਦੀਆਂ ਨੇ ਛੋਟੀਆਂ, ਰਸਪਰੀਆਂ ਵੀ ਲਿਆਂਦੀਆਂ ਨੇ।
ਇੱਥੇ ਬੰਨਣੀ ਯਾਰ, ਇੱਥੇ ਲੈ। ਆ ਠੀਕ ਹੈ, ਵੱਡੀਆਂ ਨਾਲ ਹੱਥ ਭਰ ਗਿਆ ਨਾ।
ਸਾਡੇ ਪਹਿਲਾਂ ਬੰਦ ਕਰ ਦੋ।
ਸਾਡੇ ਤੇ ਪਹਿਲਾਂ ਬੰਨ ਲਾਂਦੇ ਸਾਨੂੰ। ਅੱਗੇ ਸਾਰਾ ਕੁੱਟ ਭਰ ਦੇ।
ਸਾਰੀ ਰੱਸੀ ਰੱਖੀ ਹੁਣ ਮਾਰਦਾ।
ਕੀ ਹੋ ਗਿਆ? ਤੜਫਿਆ ਬੈਠਾ।
ਪੁੱਤਰਾਂ ਦੀ ਘਾਟ।
हाय भगवान, इसकी खुशी।
ਇਤਨੀ ਖੁਸ਼ੀ, ਇਤਨੀ ਖੁਸ਼ੀ ਹੈ।
ਇਹ ਤੂੰ ਦੇ ਦੇ, ਬਰਫੀ ਪਸੰਦ ਹੈ ਇਹਨੂੰ।
ਹੋਰ
ਹਾਂ, ਟੱਟੀਆਂ ਵੀ ਫਿਰ ਛੇਤੀ ਲਵਾਓ।
ਚੱਲ ਹੁਣ ਗੁਰਨੂਰ ਤੋਂ ਵੀ ਬਣਾ ਪੁੱਤ।
ਉਹਨੇ ਮੈਂ ਚਿੱਟਾ ਰੰਗ
ਚੱਲ ਮੇਰਾ ਪੁੱਤ ਬਹੁਤ ਸਿਆਣਾ ਗਾ ਤਾਂ।
ਗਨੂਰ ਚੱਲ ਤੂੰ ਵੀ ਬੰਦ।
ਹੁਣ ਕੁੜੀ ਤੋਂ ਵੀ ਬਣਾ।
ਚੱਲ ਹੁਣ ਦੀਦੀ ਤੋਂ ਵੀ ਬਣਾ ਭੈਣ ਕਿੱਥੇ ਰੱਖੜੀ?
ਗੰਨੂ ਜਾ ਬੰਦ ਕਿੱਥੇ ਰੱਖੜੀ?
ਮੇਰੇ ਕੋਲ ਰੱਖੀ ਆ।
ਹੋਰ ਹੈ ਨੀ ਤੇਰੇ ਹਮ ਤੇ ਲੋ।
ਉਹ ਮੈਂ ਦਿੰਨੀ ਆ, ਮੈਂ ਦਿੰਨੀ ਆ, ਲੈ ਫੜ। ਮੈਂ ਲੈ ਕੇ ਆਈ ਸੀ ਬਾਤ, ਲੈ ਫੜ ਬੰਦ।
ਚੱਲ ਬਣਾ ਦੀਦੀ ਤੋਂ ਵੀ ਪੁੱਤ, ਬਹੁਤ ਸਿਆਣਾ ਗਾ। ਇੱਧਰਲੇ ਹੱਥ ਤੇ ਬਣਾ ਲਾ, ਇੱਧਰਲੇ ਹੱਥ ਤੇ ਬਣਾ ਲਾ। ਇੱਧਰ ਜਾ ਕੋ
ਇੱਧਰ ਚੱਕ।
ਹਰਮਨ, ਹੁਣ ਫੋਟੋ ਖਿੱਚਦੇ ਇਹਨਾਂ ਦੀ। ਜੈਲੀ ਵੀ ਘਰੇ ਨਹੀਂ ਹੈਗਾ, ਜੈਲੀ ਵੀ ਪਟਿਆਲੇ ਆ।
ਜੱਜ ਨੂੰ ਵੀ ਕਹਿ ਤਾ ਵੀ ਅੱਜ।
ਮੈਂ ਪਰ ਤੇਰੀ ਮਾਂ ਤੋਂ ਪੁੱਛ ਲਈ, ਕਿਤੇ ਘਰੇ ਗਏ ਤੇਰੇ ਨਾਲ ਕਲੇਸ਼ ਪਾ ਦੇਵੇ ਵੀ ਕੀ ਕਰਨ ਗਿਆ ਸੀ। ਹਾਂ,
ਤਾਂ ਗੋਆ ਵੀ ਗਿਆ ਸੀ ਨਾ। ਉਹ ਕੰਮ ਕਰਦਾ ਉੱਥੇ।
ਗੋਆ ਉਹ ਹੋਟਲ ਹੋਟਲ ਮੈਨੇਜਮੈਂਟ ਦੇ ਕੰਮ ਗਿਆ ਸੀ।
ਫੜ ਤਾਂ ਕਿੱਧਰ ਬੰਦ।
ਬੰਤੀ ਮੂੰਹ ਸਾਰਿਆਂ ਦੀ ਬਣਾ ਲੈ।
ਲਾਈਟ ਪੈਂਦੀ ਆ ਉੱਧਰ।
ਕੋਈ ਨੀ, ਇੱਧਰ ਵੀ ਬਣਾ ਲੈ ਸਾਰਿਆਂ ਦੀ।
ਅੱਗੇ।
ਗਾਗਾ ਦਾ ਕੁੱਤੇ ਦਾ ਵੱਢਿਆ ਹੋਇਆ।
ਲਾਈਟ ਪੈਂਦੀ ਆ ਉੱਧਰ, ਸਹੀ ਨਹੀਂ ਆ ਰਹੀ ਥੋੜੀ, ਸ਼ਕਲ ਨਹੀਂ ਸਹੀ ਆ ਰਹੀ।
ਨਹੀਂ ਯਾਰ।
ਪਤਾ ਸੀ ਛੋਟੇ ਹੁੰਦੇ ਸੀ।
ਹੂੰ, ਹੁਣ ਤਾਂ ਬਾਲੀ ਪੈਣ ਲੱਗ ਗਈ।
ਆ ਜਾ ਦੀਪੇ, ਬਹਿ ਜਾ।
ਅਮਰਤੀ ਦਾ
ਹੁਣ ਸੱਤ ਪਾਲਣਾ ਠੰਡਾ ਜਿਹਾ ਜਾਣਾ ਆਰਾਮ ਨੂੰ।
ਅੰਕਲ ਨਹੀਂ ਆਉਂਦੀਆਂ ਨੇ, ਫੋਨ ਵਾਲਾ ਦੇਖਦਾ ਸੀ ਨਾ।
ਬਸ ਨਾ ਗਿਆ ਦੀ ਲੈ ਇਹਨੂੰ ਰੱਖ ਕੀ ਕਰਨਾ ਦੇ ਘਰੇ।
ਸਕੂਲ ਸਕੂਲ ਗਿਆ ਨਹੀਂ ਹੈ।
ਇਹ ਜਰਮ।
ਇੱਲਤ ਦੀ ਜੜ ਨੂੰ ਲਹੂ ਪੀਣਾ ਸੀ ਭੋਜਨ ਨਾਲ।
ਕੋਈ ਨਾ, ਉਹਨੂੰ ਰੱਖੜੀ ਬੰਨ ਦੇਣ ਦੇ, ਫਿਰ ਵਗ ਜੀ।
ਕੀ ਕਹਿਣਾ?
ਕਹਿੰਦਾ ਉੱਥੇ ਵਗ ਜਾ, ਮੈਂ ਕਿਹਾ ਵਗ ਜਾ, ਬਹਿ ਜੀ ਉੱਥੇ ਬਹਿਣਾ,
ਭੱਗ ਜਾ, ਭੱਜ ਭੱਜ ਭੱਜ
ਆ ਗਿਆ।
ਉੱਥੇ ਬਹਿਣਾ, ਬਹਿ ਜਾ ਜਾ ਭੱਜ।
ਜਾ ਭੱਜ।
ਚਾਬੀ ਛੱਡ ਦੇ। ਮੂੰਹ 'ਚ ਨਾ ਪਾ ਚਾਬੀ।
ਇਹਦੇ ਕਿਹੜੇ ਹੱਥ 'ਚ ਬੰਨੇ ਹੋਈਆਂ ਨੇ? ਇੱਧਰ ਹੀ ਬੰਨੇ ਹੋਈਆਂ ਨੇ।
ਬਰਫੀ ਫੇਰ ਗੇੜਾ ਦੇ ਗਿਆ ਆਉਂਦਾ ਹੋਇਆ।
ਹੈ।
ਬਰਫੀ ਦਾ ਵੱਧ ਬਰਫੀ ਦਾ ਵੱਧ ਖਾ ਕੇ ਗੁਰਦਾ।
ਬਰਫੀ ਨੂੰ ਫੇਰ ਗੇੜਾ ਦੇ ਗਿਆ। ਪੇਟ ਖਰਾਬ ਕਰਾ ਲੂਗਾ ਇੰਨੀ ਖਾ ਕੇ।
ਰੈਡੀ ਆ?
ਅਮਲੀ ਵਰਗਾ ਹੀ ਆ ਨਾ।
ਬਾਹਲਾ।